ਤੇ ਦੋਸਤੋ, ਹਰਿਆਣੇ ਦੀ ਕਰਤੂਤ ਵੇਖੋ ਤੁਸੀਂ, ਆਂਸੂ ਗੈਸ ਦੇ ਗੋਲੇ ਸਿੱਟ ਕੇ ਕਹਿੰਦੇ ਵੀ ਪੰਜਾਬੀਆਂ ਨੂੰ ਰੋਕ ਲਾਂਗੇ, ਪਰ ਦੋਸਤੋ, ਇਹ ਕਿੱਥੇ ਰੁਕਣੇ ਨੇ? ਇਹਨਾਂ ਦੇ ਨਾਲ ਨਿਹੰਗ ਫੌਜਾਂ ਆ ਗਈਆਂ ਨੇ। ਨਿਹੰਗਾਂ ਨੇ ਕਹਿ ਤਾ ਵੀ ਸੱਜਣੋ, ਕੱਲ੍ਹ ਨੂੰ ਸੁਬਹ ਤੱਕ ਬੈਰੀਕੇਡ ਜੇ ਕਿਧਰੇ ਜਾਣਗੇ। ਤੇ ਦੋਸਤੋ, ਹਰਿਆਣਾ ਸਰਕਾਰ ਨੇ ਕੀ ਕੀਤਾ ਵੀ ਨੈੱਟ ਜਿਹੜੀ ਸੁਵਿਧਾ ਬੰਦ ਕੀਤੀ ਹੋਈ ਹੈ। ਉੱਥੋਂ ਦੇ ਯੂਟਿਊਬਰਾਂ ਨਾਲ ਮੇਰੀ ਗੱਲਬਾਤ ਹੋਈ ਵੀ ਬਾਈ ਜੀ, ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ? ਉਹ ਕਹਿੰਦੇ ਵੀ ਸਾਨੂੰ ਡੀਜੀਪੀ ਕੰਨੀਓਂ ਚੇਤਾਵਨੀ ਆ ਗਈ ਹੈ, ਅਸੀਂ ਗਏ ਸੀਗੇ ਤੇ ਸਾਡੇ ਤੋਂ ਉੱਥੇ ਧੱਕੇ ਨਾਲ ਜਿਹੜੀਆਂ ਅਸੀਂ ਵੀਡੀਓ ਬਣਾਈਆਂ ਹੋਈਆਂ ਸੀ ਬੈਰੀਕੇਡਾਂ ਦੀਆਂ, ਵੀ ਕੀ ਕੀ ਉਹਨਾਂ ਨੇ ਪੁਖਤਾ ਪ੍ਰਬੰਧ ਕੀਤੇ ਨੇ, ਉਹ ਸਾਰੀਆਂ ਸਾਡੇ ਤੋਂ ਡਿਲੀਟ ਕਰਾ ਦਿੱਤੀਆਂ ਤੇ ਸਾਨੂੰ ਸਖਤ ਚੇਤਾਵਨੀ ਦੇ ਦਿੱਤੀ ਵੀ ਜੇਕਰ ਤੁਸੀਂ ਕੋਈ ਵੀਡੀਓ ਅਪਲੋਡ ਕੀਤੀ ਜਾਂ ਕਿਸੇ ਨੇ ਵੀ ਕੀਤੀ ਤਾਂ ਪਤਾ ਹੀ ਲੱਗ ਜਾਣਾ ਸਰਕਾਰ ਨੂੰ ਤੇ ਅਸੀਂ ਸਿੱਧਾ ਚੱਕ ਕੇ ਤੁਹਾਨੂੰ ਜੇਲ੍ਹ ਦੇ ਵਿੱਚ ਮਾਰਾਂਗੇ। ਇਹ ਕਰਤੂਤ ਹਰਿਆਣਾ ਸਰਕਾਰ ਨੇ ਕੀਤੀ ਹੈ ਜੀ, ਹੁਣੇ ਹੁਣੇ ਆਈ ਆ ਖਬਰ। ਤੇ ਦੋਸਤੋ, ਪੂਰੀਆਂ ਯਾਨੀ ਕਿ ਕੋਸ਼ਿਸ਼ਾਂ ਹਰਿਆਣਾ ਸਰਕਾਰ ਨੇ ਕੀਤੀਆਂ ਨੇ, ਡੀਜੀਪੀ ਨੇ ਕੀਤੀਆਂ ਨੇ, ਬੀਐਸਐਫ, ਕਈ ਫੋਰਸਾਂ ਉਹਨਾਂ ਨੇ ਲਾ ਰੱਖੀਆਂ ਨੇ, ਤਕਰੀਬਨ ਹੀ ਬਹੁਤ ਸਾਰੀਆਂ ਫੋਰਸਾਂ ਉੱਥੇ ਲੱਗੀਆਂ ਹੋਈਆਂ ਨੇ। ਹਜੇ ਤੱਕ ਪੰਜਾਬੀਆਂ ਤੋਂ, ਯਾਨੀ ਕਿ ਕਿਸਾਨਾਂ ਤੋਂ, ਯਾਨੀ ਕਿ ਜਿਹੜਾ ਪਹਿਲਾ ਬੈਰੀਕੇਡ ਪਾਰ ਨਹੀਂ ਹੋਇਆ। ਉਂਝ ਚਾਲੇ ਪਾ ਤੇ ਨੇ ਲੋਕ, ਘੱਟੋ ਘੱਟ ਲੱਖਾਂ ਦੀ ਗਿਣਤੀ 'ਚ ਦੋਸਤੋ ਟਰੈਕਟਰ ਪਹੁੰਚੇ ਨੇ। ਹਰਿਆਣਾ ਸਰਕਾਰ ਦਾ ਇਹ ਕਹਿਣਾ ਵੀ, <laughs> ਖੱਟਰ ਸਾਹਿਬ ਕਹਿੰਦੇ ਵੀ ਕਿਸਾਨ ਜਿਹੜਾ ਟਰੈਕਟਰ ਆਪਦੇ ਛੱਡ ਆਉਣ, ਤੁਰ ਕੇ ਜਿਵੇਂ ਮਰਜ਼ੀ ਆ ਸਕਦੇ, ਪਰ ਅਸੀਂ ਟਰੈਕਟਰ ਨਹੀਂ ਐਂਟਰ ਹੋਣ ਦੇਣੇ ਹਰਿਆਣਾ ਦੇ ਵਿੱਚ, ਇਹ ਉਹਨਾਂ ਦਾ ਕਹਿਣਾ। ਪਰ ਹਰਿਆਣਾ ਦੇ ਕਿਸਾਨ ਵੀ ਹੁਣ ਜੁੜਨੇ ਸਟਾਰਟ ਹੋ ਗਏ ਨੇ ਬਹੁਤ ਤਗੜੀ ਗਿਣਤੀ ਦੇ ਵਿੱਚ। ਰਾਜਸਥਾਨ, ਪੰਜਾਬ, ਹਰਿਆਣਾ ਤੇ ਮੱਧ ਪ੍ਰਦੇਸ਼, ਆਂਧਰਾ ਪ੍ਰਦੇਸ਼ ਵਾਲੇ ਵੀ ਕਿਸਾਨ ਜਿਹੜੇ ਇੱਧਰ ਆ ਰਹੇ ਨੇ, ਗੁਜਰਾਤ ਤੋਂ ਵੀ, ਜੋ ਵੀ ਕਿਸਾਨ ਆ ਸਭ ਯਾਨੀ ਕਿ ਇਕੱਠੇ ਹੋ ਕੇ ਦਿੱਲੀ ਵੱਲ ਨੂੰ ਕੂਚ ਕਰਨ ਲੱਗੇ ਨੇ, ਜੋ ਕਿ ਇਸ ਵਾਰ ਦਾ ਧਰਨਾ ਮੈਨੂੰ ਲੱਗਦਾ ਵੀ ਪਿਛਲੇ ਧਰਨੇ ਨਾਲੋਂ ਵੀ ਵੱਡਾ ਹੋ ਸਕਦਾ। ਤੇ ਜਿਹੜੀਆਂ 33 ਜਥੇਬੰਦੀਆਂ ਰਹਿ ਗਈਆਂ ਨੇ ਪੰਜਾਬ ਦੀਆਂ, ਉਹ ਵੀ ਕਿਤੇ ਨਾ ਕਿਤੇ ਸੋਚਣ ਨੂੰ ਮਜਬੂਰ ਹੋ ਗਈਆਂ ਵੀ ਉਹਨਾਂ ਨੂੰ ਵੀ ਜਾਣਾ ਚਾਹੀਦਾ। ਬਾਕੀ ਰਾਏ ਸਿੰਘ ਨੇ ਕਹਿ ਤਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਵੀ ਕਿਸਾਨਾਂ ਨੂੰ ਇਕੱਲੇ ਨਾ ਸਮਝਿਆ ਜੇ, ਇਸ ਲੜਾਈ 'ਚ ਅਸੀਂ ਇਹਨਾਂ ਦੇ ਨਾਲ ਆ। ਤੇ ਬਾਕੀ ਕੁਝ ਦਿਨਾਂ ਤੱਕ ਉਹ ਕਹਿੰਦੇ ਵੀ ਰਾਏ ਮਸ਼ਵਰਾ ਕਰਕੇ ਅਸੀਂ ਕੂਚ ਕਰਾਂਗੇ ਦਿੱਲੀ ਵੱਲ ਨੂੰ। ਬਾਕੀ ਜੰਗਾਂ ਚੱਲੀ ਜਾਂਦੀਆਂ ਬਾਈ ਜੀ। ਜਿਹੜੇ ਵੀ ਵੀਰ ਸੱਜਣ ਟਾਈਮ ਕੱਢ ਕੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ, ਮੈਂ ਲਾਈ ਜਾਂਦਾ ਪਾਣੀ, ਜਿੱਦਣ ਪਾਣੀ ਲੱਗ ਗਿਆ ਆਪਾਂ ਵੀ ਦਿੱਲੀ ਵੱਲ ਨੂੰ ਚਾਲੇ ਪਾ ਦੇਣੇ।